ਹਾਂ ਜੀ, ਬੀਜ ਬਹੁਤ ਵਧੀਆ ਜੀ।
ਆਂਡਿਆਂ ਵਾਂਗਣ ਚਮਕਦੇ ਦੇ ਲੈ।
ਹਾਂਜੀ ਹਾਂਜੀ, ਬੀਜ ਤਾਂ ਦੇਖੋ ਆਲੂ।
ਲੈ, ਸਹੀ ਗੱਲ ਹੈ, ਕੁਆਲਿਟੀ ਵਧੀਆ ਹੈ।
ਹਾਂਜੀ।
ਲਓ ਜੀ ਬਾਈ, ਚੱਲਦੀ ਪਟਾਈ ਆਲੂਆਂ ਦੀ, ਦੇਖੋ ਮਾਰੋ ਮਾਰ। ਤੂੰ ਪਏ ਦੇਖੋ ਬਾਈ ਆਂਡਿਆਂ ਵਾਂਗਣ, ਆਂਡਿਆਂ ਦੇ ਵੀ ਓਵਰ ਸਾਈਜ਼ ਹੀ ਹੈ। ਪਹਿਲਾਂ ਤਾਂ ਬੰਦੇ ਦੇਖੋ ਬਾਈ, ਇਹ ਮਸ਼ੀਨ ਕੇ ਲਵਾਈ ਤਾਂ ਨਹੀਂ ਪਟਾਏ ਹੈਗੇ ਕਿਉਂਕਿ ਲਵਾਈ ਹੋਈ ਵੀ ਦੀ ਦੂਏ ਲੋਟ। ਇਹ ਪੱਛੀਆਂ ਲਾਈਆਂ ਪਈਆਂ ਦੇਖੋ, ਪੱਛੀਆਂ ਲਾਉਣ ਕਰਕੇ ਫਿਰ ਹੱਥਾਂ ਕੇ ਪੱਟ ਰਹੇ ਆ।
ਇਹ ਦੇਖ ਲੈ, ਹੁਣ ਤਾਂ ਜੁੱਤੀ ਨਹੀਂ ਖੋਲਦਾ ਇਹ।
ਨਹੀਂ, ਵਿਆਹ ਚ ਅੱਜ
ਸ਼ੌਂਕੀ ਬਣ ਕੇ ਰਹਿੰਦਾ ਹੁਣ ਤਾਂ।
ਅੱਜ ਵਿਆਹ ਚ ਆ ਸਹੀ ਉਧਰ ਦੇ।
ਵਿਆਹ ਚ ਹੂੰ
ਅੱਛਾ, ਵਿਆਹ ਚ ਅੱਜ
ਹਾਂ,
ਹੂੰ।
ਤੂੰ ਤਾਂ ਕਰਕੇ।
ਅੱਜ ਨੇ ਤਾਂ ਮੈਂ ਮੱਖੀ ਵੀ ਨਹੀਂ ਬੈਠਣ ਦੇਣੀ। ਮੱਖੀ ਪਰੇ ਮਾਰ।
ਅੱਜ ਮੈਂ ਛੇੜਦਾ ਤਾਂ ਮੈਂ ਪ੍ਰਧਾਨ ਕੋਟੀ ਵਾਲੀ ਕੋਟੀ ਕਹਿੰਦਾ ਮੈਂ ਪਾ ਕੇ ਰੱਖਦਾ।
ਸਿਆਣਾ ਸਰੀ।
ਕੋਟੀ ਤਾਂ ਮੈਂ ਥੱਲੇ ਤੇ ਮਾਰਚੇ ਚ ਖੋਲਣੀ ਹੈ ਜਾ ਕੇ, ਥੱਲੇ ਵਾਲੀ ਕੋਟੀ ਨਾ ਬੰਨੀ ਨਹੀਂ ਹੈਗੀ, ਇਹਦਾ ਧੋਣੀ ਹੈ।
ਅੱਛਾ, ਪੱਕੀ ਬੰਨ ਲਈ। ਨਹਾਉਣਾ ਵੀ ਨਹੀਂ ਹੈਗਾ।
ਨਹੀਂ ਨਹੀਂ ਨਹੀਂ,
ਨਾ ਉਹ ਪੂਰੀ ਠੰਡ ਹੈ, ਸਿਆਣੇ ਬੰਦੇ ਠੰਡ ਲੱਗਦੀ ਹੈ।
ਹਾਂ, ਨਾਲੇ ਕਹਿੰਦਾ ਮੈਂ ਪੱਕੀ ਬੰਨ ਲਈ ਸਮਾਰ ਚ।
ਹਾਂ ਹੁਣ
ਹੁਣ ਤੇਰਾ ਖੂਨ ਗਾੜਾ ਹੈ ਭਾਈ, ਨਵਾਂ ਖੂਨ ਹੈ, ਗਾੜਾ ਨਹੀਂ ਹੈਗਾ।
ਇਹਦੇ ਵਿੱਚ ਹੂੰ
ਗੰਨੇ ਦੇ ਚਾਰ ਥੱਬੇ ਵੱਢ ਕੇ ਦੇ ਦੇ ਸਾਲੀ, ਲੈ ਵੀ ਤੇਲੀਆਂ ਆਉਂਦੀਆਂ, ਗਰਮੀ ਹੋ ਜਾਂਦੀ।
ਉਹ
ਇਹਦੇ ਵਿੱਚ ਕੋਸਟਰੋਲ ਕੰਪਨੀ ਦਾ
ਹਾਂ, ਸਾਡੇ ਨੋਗਲ ਕੰਪਨੀ ਦਾ ਹੈ।
ਮੈਨੂੰ ਕਿਹਾ ਬੋਤਲ ਪਵਾ ਲਾ, ਮੈਂ ਕਢਾਉਣਾ ਹੀ ਆ।
ਖਬਰ ਹੈ ਕਿਤੇ ਰਾਤ ਨੂੰ ਵੀ ਕੁਛ ਗੁੱਡੀ ਆ ਜਾਵਾਂ ਜਾ ਕੇ ਫਿਰ।
ਹਾਂ ਵੀ ਰਾਜੂ,
ਆਓ ਜੀ, ਸਤਿ ਸ੍ਰੀ ਅਕਾਲ। ਹਾਂ ਜੀ,
ਰਾਜੂ ਹਾਂ ਫਿਰ ਕਰਤੇ ਬੰਬ ਦੱਬੇ ਵੇ।
ਹਾਂਜੀ ਹਾਂਜੀ, ਦੱਬੇ ਪਏ ਆ।
ਹਾਂ ਦੱਬਿਆ ਇੱਕ ਤਾਂ ਨਿਕਲੇ ਗਈ ਹੈ।
ਹਾਂਜੀ ਹਾਂਜੀ। ਨਾ, ਆਲੂ ਵਧੀਆ ਜੀ।
ਆਲੂ ਵਧੀਆ।
ਹਾਂ, ਆਲੂ ਠੀਕ ਆ, ਸਾਈਜ਼ ਮੋਟੇ ਆ।
ਰਾਜੂ ਇੰਨੀ ਲੇਬਰ ਕਿੱਥੇ ਫੜ ਲਿਆ?
ਇਹ ਲੇਬਰ ਸਾਰੇ ਆਪਣੇ ਰਿਸ਼ਤੇਦਾਰ ਆ ਜੀ।
ਅੱਛਾ, ਵਾਹ ਜੀ ਵਾਹ।
ਹਾਂ।
ਪਰ ਆਏ ਆ ਵੀ ਨਿਆਣਿਆਂ ਨੂੰ ਕਿਹਾ ਪਿਆ ਵੀ ਭਾਈ ਗੰਨਾ ਨਾ ਤੋੜ ਦਿਓ। ਹੈ
ਹਾਂ, ਗੰਨਾ ਜੇ ਇੱਕ ਇੱਕ ਪੱਚੀ ਦਸ ਰੁਪਏ ਦਾ ਪਿਆ ਹੋਇਆ।
ਦਸ ਰੁਪਏ ਦੀ।
ਹਾਂ, ਇੱਕ ਪੱਚੀ।
ਰਾਜੂ ਕਿਹੜਾ ਬੀਜ ਤਾਂ ਇਹ? ਵਧੀਆ ਬੀਜ ਹੈ।
ਹਾਂ ਜੀ, ਬੀਜ ਬਹੁਤ ਵਧੀਆ ਜੀ।
ਆਂਡਿਆਂ ਵਾਂਗਣ ਚਮਕਦੇ ਦੇ ਲੈ।
ਹਾਂਜੀ ਹਾਂਜੀ, ਬੀਜ ਤਾਂ ਦੇਖੋ ਆਲੂ।
ਲੈ ਲੈ, ਸਹੀ ਗੱਲ ਹੈ, ਕੁਆਲਿਟੀ ਵਧੀਆ ਹੈ।
ਹਾਂਜੀ।
ਹੁਣ ਟਾਈਮ ਹੈ ਪੱਟਣੇ ਦਾ।
ਹਾਂ ਜੀ, ਨਾ ਅਜੇ ਤਾਂ ਕੱਚਾ ਹੈ ਜੀ ਆਲੂ ਇਹ।
ਕਹੀਆਂ ਕੋਹੀਆਂ ਕਾਹਤੇ ਦਿੱਤੀਆਂ ਹੈਗੇ ਬੰਦੇ ਨੂੰ?
ਕਹੀ ਨਾਲ ਗੰਨਾ ਹਿਲ ਜਾਂਦਾ।
ਅੱਛਾ, ਹਿੱਲਣ ਨਹੀਂ ਦੇਣਾ।
ਹਾਂਜੀ। ਨਹੀਂ,
ਬਾਕੀ ਹੂੰ ਬਾਕੀ ਚਾਚਾ ਇੱਧਰ ਸਿਕਿਉਰਿਟੀ 'ਚ ਬੈਠਾ ਹੈ।
ਹੁਣ ਵਧੀਆ ਪਟਾਈ ਹੋ ਰਿਹਾ।
ਚਾਚੇ ਤੰਗ ਕਰਦੇ ਆ ਕਿ ਨਿਗਾਹ 'ਚ?
ਹੈਂ, ਮੈਂ ਨਿਗਾਹ 'ਚ ਧਿਆਨ ਧਿਆਨ ਰੱਖਣੇ ਤੇ ਹੁਣ ਆਹ ਗੰਨਾ ਇੱਕ ਪੱਠ ਹੋ ਗਿਆ ਤਾਂ ਉਹ ਦੇਖ, ਉਹਨੂੰ ਜਦੇ ਲੱਭ ਕੇ ਮਿੱਟੀ ਪਾਣੀ ਲਾਇਆ ਵੀ
ਆਹੋ, ਜੇ ਨਾ ਰੱਖੀਏ ਫੇਰ ਤਾਂ ਬਹੁਤ ਹਿਲਾ ਰਹੇ ਨੇ।
ਫੇਰ ਤਾਂ ਬਹੁਤ ਲਾ ਦੇਣੇ ਨਾ ਬੋਲਾ।
ਨਾ ਜੇ ਸਰਦਾਰ ਚੱਲ ਜਾਂਦਾ ਫਿਰ ਮੈਂ ਨਿਗਾਹ ਰੱਖਦਾ।
ਹਾਂ,
ਜ਼ਰੂਰੀ ਹੈ।
ਹਾਂਜੀ, ਫਿਰ ਸਭ ਨੂੰ ਬੋਲਣਾ ਪੈਂਦਾ।
ਹੂੰ
ਘੜੀ ਪਰ ਘੜੀ ਯਾਦ ਕਰਾਉਣਾ ਪੈਂਦਾ ਉਹਨੂੰ।
ਕਹਿਣ ਦਾ ਭਾਵ ਵੀ ਸਮਝਾਏ ਪਏ ਆ ਫੇਰ ਵੀ ਇਹ ਭੁੱਲ ਜਾਂਦੇ ਆ।
ਲਾਹੌਰ
ਨਾ ਐ ਹੁੰਦੇ ਆ ਕਈ ਗੱਲਾਂ, ਟੋਕਰੀ ਭਰਿਆ ਹੋਇਆ ਚੱਕਿਆ, ਬਾਈ ਚਾਂਸ ਐ ਪੈਰ ਲੱਗ ਗਿਆ, ਉਹ ਪੱਟ ਹੋ ਗਿਆ।
ਹਾਂ ਹਾਂ ਹੂੰ ਨਿਗਾਹ ਨਿਗਾਹ ਤਾਂ ਰੱਖਣੀ ਪੈਣੀ ਰਾਜੂ।
ਹਾਂਜੀ ਹਾਂਜੀ ਹਾਂਜੀ
ਵੈਸੇ ਜਗ੍ਹਾ ਬਥੇਰੀ ਹੈ, ਤੁਰਨੇ ਨੂੰ ਭੁੱਲ ਜਾਂਦੇ ਬੰਦੇ ਇਹ।
ਹਾਂਜੀ।
ਭੁੱਲ ਜਾਂਦੇ ਆ,
ਹਾਂ,
ਹੂੰ ਹੂੰ
ਜਗ੍ਹਾ ਤਾਂ ਬਹੁਤ ਆ।
ਫਿਰ ਵੀ ਬਚਾਓਗੇ ਬਹੁਤ ਚੱਲ ਰਹੇ ਆ।
ਸਪੈਸ਼ਲ ਚਾਚਾ ਤਾਂ ਹੀ ਬੈਠਾ ਏ।
ਹਾਂ,
ਮਿੰਜਾ ਲਿਆਂਦਾ।
ਹੋਰ
ਚਾਚੇ ਹੱਥਾਂ ਕੇ ਪੱਟ ਹੋਈ ਜਾਂਦੇ, ਭੁੱਲ ਹੀ ਆ।
ਪੋਲੀ ਆ।
ਹੂੰ
ਕੋਈ ਆਲੂ ਹੇਠਾਂ ਜ਼ਿਆਦਾ ਥੱਲੇ ਜਿਹੜਾ ਡੂੰਘਾ, ਉਹ ਫਿਰ ਮੜ ਜਾ ਐਂ ਕੁੱਟਣਾ ਪੈਂਦਾ ਸਾਈਡ ਤੇ ਬਸ ਮਾੜਾ ਜਾ, ਹੋਰ ਕੁਛ ਨਹੀਂ।
ਹਾਂ, ਅੱਛਾ ਠੀਕ।
ਪਹਿਲਾਂ ਅਸੀਂ ਕਹੀ ਗੱਲ ਲੱਗੇ ਤੇ ਪੱਟਣ, ਕਹੀ ਗੱਲ ਆਲੂ ਨਾ ਇਹਦੇ ਉੱਪਰ ਆ ਕੇ ਉਹੀ ਚੁੱਕ ਚੁੱਕ ਕੇ ਗਾਹਾਂ ਹੋਈ ਜਾਂਦੇ, ਵੱਢ ਨਹੀਂ ਹੁੰਦਾ, ਸਾਈਡ ਪਰੇ ਰੱਖਦੇ ਕਹੀ ਆਏ
ਹੂੰ ਕਹੀ ਗਏ ਵੱਢ ਵੀ ਹੁੰਦਾ ਹੋਣਾ। ਹਾਂ ਜੀ। ਅੱਛਾ, ਆਹੀ ਕੰਮ ਠੀਕ ਹੈ।
ਉੱਪਰ ਉੱਪਰ ਚੁੱਕੀ ਜਾਂਦੇ ਆ, ਥੱਲੇ ਰਹਿ ਜਾਣੇ।
ਹੂੰ
ਹੁਣ ਆਏ ਥੱਲੇ ਨਹੀਂ ਰਹਿੰਦਾ ਆਲੂ ਕੋਈ
ਹੂੰ
ਆਏ।
ਬਾਕੀ ਆਲੂ ਹੈ ਤਾਂ ਠੀਕ ਆ, ਆਲੂ ਦਾ ਹੁਣ ਰੇਟ ਘੱਟੇ ਆ ਨਾ ਚਾਚੇ, ਹਾਲ ਹਾਲ ਜਮਾਂ ਹੀ ਘੱਟੇ ਆ।
ਹਾਂ, ਆਲੂ ਦਾ ਰੇਟ ਘੱਟ।
ਕੱਚੇ ਆਲੂ ਦਾ ਰੇਟ ਕਈ ਵਾਰ ਬਣ ਵੀ ਜਾਂਦਾ ਬੰਦਾ, ਕਈ ਵਾਰ ਘਟ ਜਾਂਦਾ ਹੈ।
ਹਾਂ, ਯਾਨੀ ਪੰਜ ਛੇ ਸੌ ਰੁਪਏ ਰੇਟ ਹੈ ਨਾ, ਫਿਰ ਬੰਦੇ ਨੂੰ ਠੀਕ ਆ।
ਹੂੰ ਹੁਣ ਤਾਂ ਘੱਟ ਹੋਣਾ ਜੀ।
ਹੁਣ ਤਾਂ ਮੇਰੇ ਸਾਹਮਣੇ ਸਵਾ ਕੁ ਚਾਰ ਸੌ ਦੇ ਲਾਗੇ ਸਾਗੇ ਸ਼ਾਇਦ,
ਹੂੰ ਖਰਚਾ ਬਹੁਤ ਹੋ ਜਾਂਦਾ।
ਖਰਚਾ ਬਹੁਤ ਹੁੰਦਾ।
ਜੇ ਕਿਤੇ ਮੁੱਲ ਦਾ ਬੀਜ ਬੂਜ ਪਾਈਏ ਅੱਸੀ ਨੱਬੇ ਹਜ਼ਾਰ ਆ ਜਾਂਦਾ ਹੋਣਾ ਚਾਚੇ, ਜੇ ਠੇਕੇ ਪਰ ਹੋਵੇ
ਹੂੰ ਜੇ ਖੇ ਠੇਕੇ ਬਰੋਬਰ ਫਿਰ ਤਾਂ ਹੁੰਦਾ
ਹਾਂ ਫੇਰ ਆ ਜਾਂਦਾ ਹੋਣਾ, ਕਿਉਂਕਿ ਚਾਲੀ ਪੰਜਾਹ ਹਜ਼ਾਰ ਦਾ ਠੇਕਾ ਹੈ।
ਸੱਠ ਸੱਤਰ ਹਜ਼ਾਰ। ਹਾਂ, ਵੀਹ ਪੱਚੀ ਹਜ਼ਾਰ ਦਾ ਤਾਂ ਬੀਜੇ ਪੈਣਾ, ਵੀਹ ਹਜ਼ਾਰ ਪੰਦਰਾਂ ਵੀਹ ਹਜ਼ਾਰ ਪੰਦਰਾਂ ਇਹ
ਹੂੰ ਹੂੰ ਇਹ ਚਾਚੇ ਕਿਹੜਾ ਬੀਜ ਤਾ?
ਇਹ ਮੋਹ ਆ।
ਮੋਹਣ ਆਲੂ ਠੀਕ ਹੈ। ਰੇਹਾਂ ਦੀ ਤਾਂ ਮਜਾਲ ਆ, ਰੇਹ ਗਿਲ ਤਾਂ ਹੋਇਆ ਏ।
ਚਾਲੀ ਹਜ਼ਾਰ ਦਾ ਤਾਂ ਰਹੇ ਪੈ ਗਿਆ।
ਇਹ ਬੋਰੀ ਵੱਜਣੀ ਦੀ ਤੇਰੀ ਬੋਰੀ ਇਹਦੇ ਉੱਪਰ।
ਰਾਜੂ ਨੂੰ ਮੁੱਲ ਦੇ ਕਿਆ ਕਹਿੰਦਾ। ਹਾਂ ਰਾਜੂ,
ਮਾਂ ਚਾਲੀ ਹਜ਼ਾਰ ਦਾ ਤਾਂ ਰਹੇ ਪਾਏ ਆ ਜੀ।
ਹਾਂ, ਰੇਹ ਦੀ ਕਰਾਮਾਤ ਹੈ।
ਹੋਰ ਉਹਦੇ ਬਾਅਦ ਫਿਰ ਉੱਪਰ ਤੇ ਰੇਹ ਪਾਏ ਆ, ਹੈ ਪਾਣੀ ਸਪਰੇ ਫਿਰ।
ਨਾ ਨਾ ਠੀਕ ਹੈ। ਸਪਰੇ ਆ ਤਾਂ ਹੀ ਗੰਨਾ ਹੋ ਗਿਆ।
ਹਾਂ ਜੀ,
ਰਾਜੂ ਨਾਲ ਨੇ ਬਾਈ ਹੁਣ ਇਹਦੇ ਵਿੱਚ ਇੱਕ ਨਵਾਂ ਕਾਰਡ ਕੱਢਣੀ ਹੈ, ਪਿਆਜ਼ ਲਾਉਣਾ ਹੈ।
ਹਾਂਜੀ ਪਿਆਜ਼ ਲਾਉਂਗੇ, ਬੇਲਾਂ ਕਹੀ ਨਾਲ ਬੇਲਾਂ ਪਹਿਲਾਂ ਸਾਈਡ ਮਾੜਾ ਮੋਟਾ ਕਰਕੇ ਪੱਧਰਾ ਕਰੂੰਗੇ, ਕਿਆਰੀ ਬਣਾਉਂਗੇ।
ਨਹੀਂ ਇਹ ਕਿੱਥੇ ਰੱਖੋਗੇ ਇਹ?
ਇਹ ਇਹਦੇ ਵਿੱਚੇ ਰੱਖਣਾ ਜੀ, ਲਾਈਨਾਂ ਦੇ ਵਿੱਚ।
ਅੱਛਾ ਵਿੱਚੇ ਰੱਖਣਾ, ਬਾਹਰ ਨਹੀਂ ਕੱਢਣਾ।
ਹਾਂ ਨਹੀਂ
ਨਾ ਨਾ ਠੀਕ ਹੈ। ਇਹ ਫਿਰ ਪਿਆਜ਼ਾਂ ਨੂੰ ਤਾਂ ਤੰਗ ਕਰੂਗਾ।
ਨਹੀਂ, ਵਿੱਚ ਜਿਕਣ ਆਪ ਵਿਛਾਤੀ ਜੀ ਪੱਧਰੀ ਕਰਕੇ ਐ ਲੰਬੀ ਵਿਛਾਤੀ, ਬਸ ਵਿੱਚ ਵਿੱਚ ਐ ਘਸੋ ਦੇਣਾ ਪਿਆਜ਼, ਠੀਕ ਹੈ ਨਾ ਜੀ।
ਹਾਂ ਹਾਂ ਅੱਛਾ ਠੀਕ ਹੈ।
ਇਹਨੇ ਇੱਕ ਦੋ ਪਾਣੀ ਮਾ ਗਲ ਜਾਣਾ, ਬਾਕੀ ਫਿਰ ਤੀਏ ਪਾਣੀ ਮਾ ਕਟਾਈ ਕਰ ਦਾਂਗੇ।
ਹੂੰ
ਇਹ ਸੁਨੇਹਾ ਇਹਦਾ ਤਜਰਬਾ ਕਰਨਾ ਅਸੀਂ,
ਜੇ ਕਿਤੇ ਚੱਕ ਕੇ ਬਾਹਰ ਗਿਰ ਜਵੇ ਚਾਚੇ, ਪਰ ਫਿਰ ਹਿੱਲ ਜਾਣਾ ਪ੍ਰੋਜੈਕਟ,
ਫਿਰ ਲੇਬਰ ਬਹੁਤ ਆਉਣੀ, ਚੱਕਣ ਨੂੰ ਲੇਬਰ ਆਉਣੀ, ਦੂਆ ਫਿਰ ਕੱਖ ਵੀ ਜੰਮਣਾ, ਫਿਰ ਸਪਰੇਅ ਕਰਨੀ ਪੈਣੀ।
ਲੇਬਰ ਬਹੁਤ ਪੈ ਜਾਣੀ।
ਸਪਰੇਅ ਤਾਂ ਹੁਣ ਵੀ ਕਰੂੰਗੇ ਅਸੀਂ।
ਹੂੰ ਕਿਉਂਕਿ ਹੈ ਬਹੁਤ ਹੈ ਨਾ ਮਾਲ।
ਹਾਂ, ਚੱਕਣ ਨੂੰ ਵੀ ਬਹੁਤ ਖਰਾਬ ਹੋਣਾ।
ਹੂੰ
ਹੁਣ ਤਾਂ ਅਸੀਂ ਸਿੱਧਾ ਹੀ ਉੱਪਰ ਵਿਛਾ ਦੇਣਾ, ਕੋਈ ਨੇ ਕਮਲਾ ਜਾਣਾ ਦੋ ਚਾਰ ਦਿਨ ਮਾ, ਉਹ ਸਿੱਧਾ ਹੀ ਉੱਪਰ ਵਿਛਾ ਕੇ
ਖੁਰਪੇ ਕੇ ਵੱਢ ਹੋ ਜੂਗਾ।
ਖੁਰਪੇ ਕਰਨੀ ਕਹੀ ਗੱਲ ਕਰਾਂਗੇ।
ਠੀਕ ਆ, ਵਿੱਚ ਲਾ ਲਓ ਵੀ ਬਾਈ ਇਹ ਲੰਬਾ ਬਹੁਤ ਆ ਨਾ, ਦੇਖੋ ਲੈ ਲੰਬਾਈ ਆ, ਇਹ ਜੀ ਚੱਕਰ ਆ।
ਲਾਹੌਰ ਬਹੁਤ ਲੰਬਾ
ਜੇ ਸਿੱਧੇ ਮਾ ਹੋਵੇ ਫੇਰ ਵੱਢ ਹੋ ਜਾਂਦਾ ਰੂਟਾਵੀਟਰ ਕੇ।
ਇਹ ਵੀ ਇੱਧਰ। ਹਾਂ,
ਇਹ ਹੁਣ ਗੰਨੇ ਕਰਕੇ ਚੱਕਰ ਆ।
ਜੇ ਹੁਣ ਦਸ ਦਿਨ ਖੜ ਜਾਂਦਾ ਹੋਰ, ਇਹ ਨਿਕਲਦਾ ਬਹੁਤ ਜ਼ਿਆਦਾ।
ਆਲੂ ਉਹ ਪਿਆਜ਼ ਪਨੀਰ ਕਰਕੇ ਚੱਕਰ ਪੈਂਦਾ ਜੀ।
ਹਾਂ ਹਾਂ, ਉਹੀ ਹੈ ਨਾ।
ਹੁਣ ਇਹ ਆਲੂ ਵਿੱਚ ਵਿੱਚ ਬਹੁਤ ਇਹੋ ਜਿਹਾ ਹੋਇਆ ਪਿਆ ਤਕੜਾ ਜੀ।
ਹਾਂ, ਹਾਲੇ ਮੋਟਾ ਵਿੱਚ ਵਿੱਚ ਆ।
ਚੱਲ ਜਿਹੜੇ ਹੁਣ ਨਵੇਂ ਵਿਆਹ ਹੁੰਦੇ ਸਭ ਉੱਥੇ ਚੱਲਣਾ ਇਹ ਆਲੂ ਬਾਈ।
ਇਹ ਜੋਕ ਜੋਕ ਹੀ ਭਰਨੀ ਚਾਚੇ?
ਦੇਖਦੇ ਆ ਹੁਣ, ਕਰਦੇ ਆ ਸਲਾਹ।
ਹਾਂ,
ਡੰਡਾ ਤਾਂ ਲਿਆਂਦਾ ਹੋਇਆ ਸੀ।
ਜੇ ਜੋਕ ਜਿਵੇਂ ਵਧੀਆ ਏ।
ਹਾਂ, ਫਿਰ ਆਪ ਕੀ ਨਹੀਂ ਹੇਰਾ ਫੇਰੀ ਕਰੂੰਗਾ।
ਹਾਂ, ਉਹ ਤਾਂ ਹੈਗਾ ਏ। ਬਾਕੀ ਭਾਈ ਮਿਹਨਤ ਬਹੁਤ ਹੋਈ ਵੀ ਹੈ, ਖਰਚਾ ਕਰ ਜਾਵੇ ਉਹੀ ਬਹੁਤ ਹੈ ਆਪਣਾ ਇਹ।
ਹਾਂ, ਬਸ ਬਸ ਸਾਡਾ ਹੈ ਨਾ ਖਰਚਾ ਕਰ ਜਵੇ ਪਿਛਲਾ ਉਗਲਾ, ਪਿਆਜ਼ ਲਵਾ ਦੇਵੇ, ਬਸ ਇੰਨਾ ਬਹੁਤ ਹੈ ਸਾਨੂੰ।
ਹਾਂਜੀ,
ਤੇ ਪਿਆਜ਼ ਸਾਨੂੰ ਫ੍ਰੀ ਹੋ ਜਾਊਗਾ।
ਇਹ ਤਾਂ ਹੈ।
ਗੰਨਾ ਲੱਗ ਗਿਆ, ਫ੍ਰੀ ਹੋ ਜੂ, ਸਾਡੇ ਖਰਚੇ ਕੱਢ ਗਈ ਇਹ ਫਸਲ ਬਸ।
ਗਾਨ ਬੂਟੇ ਚਾਚੇ।
ਹਾਂ ਹਾਂ।
ਹਾਂਜੀ ਪ੍ਰਧਾਨ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਪੂਰੀ ਬਾਈ
ਪੂਰੀ ਪੂਰੀ
ਸਤਿ ਸ੍ਰੀ ਅਕਾਲ।
ਆਲੂ ਵਾਲੀ ਪਟਾਈ ਚੱਲ ਪਈ ਪੂਰੀ।
ਹਾਂ,
ਆਲੂ ਕੱਚਾ ਆਲੂ ਹੈ ਨਾ ਪ੍ਰਧਾਨ ਇਹ?
ਕੱਚਾ।
ਬੰਦੇ ਨਹੀਂ ਖਾਉਂਗੇ, ਡੰਗਰ ਤਾਂ ਖਾਉਂਗੇ। ਲਿਆ ਤੂੰ ਜੇ ਨਾ ਕੱਚਾ ਪੱਕਾ।
ਅੱਛਾ, ਆਲੂ ਖਾਣੇ ਆਲੂ ਦਾ ਪਰ ਆਏਂ ਹੈ ਵੀ ਛਿਲਕਾ ਘੱਟ ਹੈ, ਵੀ ਛੇਤੀ ਖਰਾਬ ਹੈ ਇਹਨਾਂ ਦਾ।
ਕਾਲਾ ਹੋ ਜਾਂਦਾ ਆਲੂ ਇਹ।
ਤੂੰ ਇੱਕ ਦੇਖ ਪੂਰੀ ਨਾ ਮਸ਼ੀਨ ਪੱਟ ਰਹੀ ਹੈ ਵੀ ਲੇਬਰ ਹੱਥਾਂ ਗਿਲ ਪੱਟ ਰਹੀ ਹੈ ਵੀ ਪੱਚੀ ਨਾ ਹਿਲ ਜਾਵੇ।
ਪੱਟਾ ਗੰਨਾ ਨਹੀਂ ਬੀਜਿਆ, ਗੰਨਾ ਨਹੀਂ ਬੀਜਿਆ, ਗੰਨੇ ਕਰਕੇ ਆ।
ਹੂੰ, ਗੰਨਾ ਬੀਜਿਆ ਹੋਇਆ।
ਖਰਚਾ ਬਹੁਤ ਹੋਇਆ ਪਿਆ ਗੰਨੇ ਪਰ, ਪੋਛੀ ਪੱਟ ਪੱਟ ਕੇ ਲਾਉਣੀ, ਕਿੱਥੇ ਬੰਦੇ ਇੱਕ ਦਿਨ ਚ ਲਾਏ, ਇਹਦਾ ਕਾਫੀ ਟਾਈਮ ਲੱਗਦਾ ਪ੍ਰਧਾਨ।
ਕਿਆ ਲਿਖਾ ਬਈ ਖਾਲੀ। ਹੂੰ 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 ਗਲੀ ਗਲੀ ਲਾਉਣੀ ਆ।
ਹੂੰ
ਪਰ ਉਹ ਆ, ਪਰ ਬੀਜ ਬੂਜ ਬਚ ਲੈਂਦਾ ਨਹੀਂ, ਬੀਜ ਵੱਧ ਲੱਗਦਾ।
ਹੂੰ ਹੂੰ
ਨਹੀਂ, ਉਹ ਨਹੀਂ ਲੱਗ ਜਾਂਦਾ ਹੁਣ ਵਿੱਚ ਦੇ ਜੇ।
ਨਹੀਂ ਨਹੀਂ, ਘੱਟ ਲੱਗਦਾ
ਬੀਜ ਬਹੁਤ ਘੱਟ ਲੱਗਦਾ। ਹੂੰ
ਬੀਜ, ਬਹੁਤ ਘੱਟ ਲੱਗਦਾ।
ਪ੍ਰਧਾਨ ਪਚਾਸੀ ਗੰਨਾ ਪੁੱਛ ਰਿਹਾ ਪੂਰੀ ਹੈਗਾ।
ਪਚਾਸੀ ਪਚਾਸੀ ਦੇ ਖੜਾ ਤਾਂ ਡੰਗਰਾਂ ਨੂੰ।
ਆ ਦੋ ਗੰਨੇ ਕਿਆਰੇ ਚੱਕ ਤੇ ਹੁਣ ਤਾਂ ਗੰਨਾ ਇੱਕ ਅੱਧਾ ਤਾਂ ਹੋਊਗਾ ਸਾਨੂੰ ਫੇਰ ਲੱਗਣਾ।
ਪ੍ਰਧਾਨ ਹੁਣ ਤਾਂ ਉਹ ਗੰਨਾ ਵੀ ਦੰਦ ਨਾਲੇ ਆਉਣੇ ਆ।
ਪੱਕਾ ਚੂਹੇ ਦੇ ਵੀ ਨਾਲੇ ਆਉਣਗੇ ਸਾਡੇ ਦੇ ਇੱਕ ਪਾਸੇ ਰਹੇ।
ਫੁੱਟਿਆ ਹੋਊਗਾ ਪ੍ਰਧਾਨ ਇਹ
ਪੁੱਟੇ ਹੁਣ
ਫੁੱਟੇ ਹੋਣਾ ਪੂਰੀ ਯਾਰ।
ਹੁਣ
ਚੱਲਦਾ ਪਿਆ ਯਾਰ। ਹੋਰ
ਚੱਲਦਾ ਪਿਆ,
ਜਿਹੜੇ ਹਿਸਾਬ ਨਾਲ ਸਫਾਈ ਕਰੀ ਵੀ, ਉਹ ਹਿਸਾਬ ਨਾਲ ਤਾਂ ਮੈਂ ਨਹੀਂ
ਨਹੀਂ, ਅਰੇ ਚੱਲੇ ਹੀ ਪਿਆ ਯਾਰ, ਤੇਰੇ ਪੈਰਾਂ 'ਚ ਦੇਖ ਲੈ।
ਚੱਲਿਆ ਪਿਆ।
ਗੁੱਟਦੀ ਹੈ ਨਾ ਇੱਕ ਵਾਰ,
ਆ ਦੇਖ ਲਾ, ਆਹ ਚੱਲ ਪਿਆ, ਹੋਰ ਕੀ ਚਾਹੀਦਾ?
ਹੂੰ ਹੂੰ ਕੁਛ ਨਹੀਂ ਲੋੜ ਨਹੀਂ।
ਗੁੱਟਦੀ ਹੈ ਨਾ ਇੱਕ ਵਾਰ,
ਹਾਂ, ਹੁਣ ਗੰਨੇ ਪਰ ਗੰਨਾ ਲੱਗੂਗਾ, ਫੁੱਟਣਾ ਚਾਹੀਦਾ।
ਉਹ ਤਾਂ ਐ ਹੈ ਨਾ ਪੂਰੀ ਵੀ ਤੂੰ ਸੇਵਾ ਜ਼ਿਆਦਾ ਕਰਦਾ, ਹੁਣ ਤੂੰ ਐਂ ਕਹਿ ਸਕਦਾ ਵੀ ਸਫਾਈ ਜ਼ਿਆਦਾ ਹੈ ਕਿ ਨਹੀਂ?
ਹੂੰ ਹੂੰ ਹਾਂ ਤਾਂ ਗੁੱਡੇ ਦੇਣਾ, ਤੇਰੇ ਕੋਲ ਤਾਂ ਕੋਈ ਘੋਲ ਨਹੀਂ ਹੈਗੀ।
ਗੁੱਟਦੀ ਹੈ ਨਾ। ਤੇਰੇ ਕੋ ਕੋਲ
ਘੰਟਾ ਇੱਕ ਲਾਉਣਾ ਤਾਂ
ਹਾਂ, ਮੇਰੇ ਕੋਲ ਤਾਂ ਘੋਲੇ ਘੋਲ ਆ।
ਕਾਹ ਤੇ ਹੁਣ ਤਾਂ ਕੱਟੀ ਬੱਛੀ ਵੀ ਨਹੀਂ ਹੈਗੀ, ਜਮਾਂ ਹੀ ਵਿਹਲਾ ਕਰਿਆ ਪਿਆ ਨਿਆਣਿਆਂ ਨੇ।
ਹੋਰ ਕਿਆ। ਨਹੀਂ ਨਹੀਂ,
ਉਹ ਨਹੀਂ, ਫੇ ਪੂਰੀ ਬੰਦਾ ਹੋ ਜੀ ਹੋ ਜਾਂਦਾ, ਇਹ ਦੇਖ ਲਈ ਤੂੰ।
ਇਹ ਦੇਖ ਲੈ, ਹੁਣ ਤਾਂ ਜੁੱਤੀ ਨਹੀਂ ਖੋਲਦਾ ਇਹ, ਸ਼ੌਂਕੀ ਬਣ ਕੇ ਰਹਿੰਦਾ ਹੁਣ ਤਾਂ।
ਨਹੀਂ, ਵਿਆਹ ਚ ਅੱਜ, ਵਿਆਹ ਚ ਹੂੰ
ਅੱਜ ਵਿਆਹ ਚ ਆ, ਸਹੀ ਉਧਰ ਆਂਗੇ।
ਅੱਛਾ, ਵਿਆਹ ਚ ਅੱਜ ਤੂੰ ਤਾਂ ਕਰਕੇ
ਹਾਂ, ਅੱਜ ਨੇ ਮੈਂ ਮੱਖੀ ਵੀ ਨਹੀਂ ਬੈਠਣ ਦੇਣੀ। ਮੱਖੀ ਪਰੇ ਮਾਰ।
ਅੱਜ ਮੈਂ ਛੇੜਦਾ ਤਾਂ ਮੈਂ ਪ੍ਰਧਾਨ ਕੋਟੀ ਵਾਲੀ ਕੋਟੀ ਕਹਿੰਦਾ ਮੈਂ ਪਾ ਕੇ ਰੱਖਦਾ
ਸਿਆਣਾ ਸਰੀ।
ਕੋਟੀ ਤਾਂ ਮੈਂ ਥੱਲੇ ਤੇ ਮਾਰਚੇ ਚ ਖੋਲਣੀ ਹੈ ਜਾ ਕੇ, ਥੱਲੇ ਵਾਲੀ ਕੋਟੀ ਨਾ ਬੰਨੀ ਨਹੀਂ ਹੈਗੀ, ਇਹਦਾ ਧੋਣੀ ਹੈ।
ਅੱਛਾ, ਪੱਕੀ ਬੰਨ ਲਈ, ਨਹਾਉਣਾ ਵੀ ਨਹੀਂ ਹੈਗਾ।
ਨਹੀਂ ਨਹੀਂ ਨਹੀਂ,
ਨਾ ਉਹ ਪੂਰੀ ਠੰਡ ਹੈ, ਸਿਆਣੇ ਬੰਦੇ ਠੰਡ ਲੱਗਦੀ ਹੈ।
ਹਾਂ, ਨਾਲੇ ਕਹਿੰਦਾ ਮੈਂ ਪੱਕੀ ਬੰਨ ਲਈ ਮਾਰਚ ਚ ਕਹਿੰਦਾ।
ਹਾਂ ਹੁਣ
ਹੁਣ ਤੇਰਾ ਖੂਨ ਗਾੜਾ ਹੈ ਭਾਈ, ਨਵਾਂ ਖੂਨ ਹੈ, ਗਾੜਾ ਨਹੀਂ ਹੈਗਾ
ਇਹਦੇ ਵਿੱਚ ਹੂੰ
ਗੰਨੇ ਦੇ ਚਾਰ ਥੱਬੇ ਵੱਢ ਕੇ ਦੇ ਦੇ ਸਾਲੀ, ਲੈ ਵੀ ਤੀਲੀਆਂ ਆਉਂਦੀਆਂ, ਗਰਮੀ ਹੋ ਜਾਂਦੀ।
ਉਹ।
ਇਹਦੇ ਵਿੱਚ ਕੋਲੇਸਟ੍ਰੋਲ ਕੰਪਨੀ ਦਾ
ਹਾਂ, ਸਾਡੇ ਨੋਗਲ ਕੰਪਨੀ ਦਾ ਹੈ।
ਤੈਨੂੰ ਕਿਹਾ ਬੋਤਲ ਪਵਾ ਲਾ, ਮੈਂ ਕਢਾਉਣਾ ਹੀ ਆ।
ਸਾਡੇ ਨੂੰ ਖਬਰੇ ਕਿਤੇ ਰਾਤ ਨੂੰ ਵੀ ਕੁਛ ਗੁੱਡੀ ਹੋ ਜਾਵਾਂ ਜਾ ਕੇ ਫਿਰ।
ਬੋਤਲ ਤੇਰੇ ਚ ਪਾ ਦੂੰਗਾ।
ਕਦੇ ਖੁਰਪਾ ਚੱਕ ਕੇ ਉੱਥੇ ਹੀ ਲੱਗ ਜਾਵਾਂ ਘਰੇ ਇੱਟਾਂ ਪੱਟਣ।
ਚੱਲ ਕੰਮ ਤਾਂ ਕਰੂਗਾ
ਫਰਕ ਤਾਂ ਹੈਗਾ। ਹੂੰ
ਹਾਂ।
ਕਿ ਨਹੀਂ?
ਪੂਰੀ ਇੱਕ ਹੈ, ਹੁਣ ਤੂੰ ਕਰੀ ਜਾਂਦਾ ਏ, ਦੋ ਕੁ ਮਹੀਨੇ ਛੱਡ ਦੇ, ਤੇਰੀ ਆਦਤ ਉਹੀ ਜਿਹੀ ਹੋ ਜਾਣੀ, ਫਿਰ ਬੰਦਾ ਭੁੱਲ ਜਾਂਦਾ ਏ।
ਹਾਂ
ਜੇ ਚੱਲੀ ਜਾਵੇ ਚੱਲੀ ਜਾਂਦਾ ਏ, ਫਿਰ ਰਹਿ ਨਹੀਂ ਹੁੰਦਾ ਹੈਗਾ ਸਿਸਟਮ ਆ ਇਹ।
ਹੂੰ ਹੋਰ ਕਿਆ। ਹੂੰ ਗੰਨਾ ਲੈ ਲੈਣਾ ਦੇਖਣ ਲੱਗ ਗਿਆ ਨਾ ਮੈंने।
ਹੋਰ ਸੁਣਾ।
ਪੂਰੀ ਅੱਜ ਹਵਾ ਵੀ ਬਹੁਤ ਚੱਲਦੀ ਸੀ।
ਹੂੰ
ਹਵਾ ਤੇਜ਼ ਆ,
ਹੂੰ ਹੂੰ
ਹਵਾ ਤੇਜ਼ ਅੱਜ, ਹਵਾ ਰੋਜ਼ ਹੀ ਤੇਜ਼ ਚੱਲਦੀ ਆ ਹੁਣ।
ਪੱਛੋਂ ਤੇਜ਼ ਚੱਲਦੀ ਆ।
ਨੈਟ ਪਰ ਮੌਸਮ ਹੈ ਨਹੀਂ ਪ੍ਰਧਾਨ ਮੀਂਹ ਮੂੰਹ ਵਾਲਾ,
ਹੂੰ ਹਾਂ, ਉਹ ਸੁਣਿਆ ਤਾਂ ਬਾਰਾਂ ਤਰੀਕ ਨੂੰ ਮੀਂਹ ਦੱਸਿਆ ਵਾ ਟੈਲੀਵਿਜ਼ਨ ਵਾਲੇ।
ਵਧੀਆ ਮੀਂਹ ਨਾ ਪਵੇ।
ਕਾਹਤੇ ਕਣਕਾਂ ਦਬ ਜਾਣੀ ਆ,
ਹੋਰ ਕਿਆ।
ਇਹ ਨਹੀਂ, ਮੀਂਹ ਤਾਂ ਪੈ ਜਾਵੇ ਪੂਰੀ।
ਨਾ ਨਾ ਹੁਣ ਨਹੀਂ ਪਾਉਣਾ।
ਉਹ ਨਹੀਂ ਵੱਜਿਆ, ਉੱਪਰ ਦੇ ਗੰਦ ਮੰਦ ਜਿਹਾ ਲੈ ਜਾਊਗਾ।
ਸੁੱਕੀ ਠੰਡ ਚਲੇ ਜਾਊਂਗੀ।
ਉੱਪਰ ਕਿੱਥੇ ਕਹਿੰਦੇ ਮੈਂ ਸਾਫ ਤਾਂ ਪਿਆ, ਮੈਨੂੰ ਤਾਂ ਕਬੂਤਰ ਉੱਡਦਾ ਦਿਖਦਾ ਅਸਮਾਨ 'ਚ।
ਲੈ
ਕਬੂਤਰ ਤੂੰ ਹੁਣ ਗਾਹਾਂ ਤਾਰੇ ਨਾ ਦੇਖ ਲਈ ਦਿਨ ਚ।
ਦੇਖ ਲੈ, ਦੇ ਦਿਖ ਜਾਂਦੇ ਦਿਨ 'ਚ ਕਦੇ ਕਦੇ, ਇੱਥੇ ਹੀ ਹੁੰਦਾ ਇੱਕ।
ਹੂੰ।
ਹਾਂ
ਪੂਰੀ ਦੇਖ ਲੂਗਾ ਬਈ।
ਦੇਖ ਲੂਗਾ।
ਹੂੰ
ਲੈ ਭਾਈ ਚੋਣਾਂ ਖਾਤਰ ਵੀ ਤਿਆਰ ਹੋ ਜਾਓ ਹੁਣ।
ਨਾ ਹੂੰ
ਹਾਂ ਪ੍ਰਧਾਨ ਚੱਲ ਪਏ ਬਾਈ, ਸਾਡੇ ਵੀ ਤਿੰਨ ਉਮੀਦਵਾਰ ਖੜ ਕੇ ਪ੍ਰਧਾਨ ਕਦੋਂ ਆ ਜੀ, ਤਿੰਨੇ ਪਾਰਟੀਆਂ ਦੇ ਖੜ ਗਏ,
ਤਿੰਨ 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 ਪਾਰਟੀਆਂ ਦੇ, ਤੱਖੜੀ ਵਾਲਾ, ਪੰਜੇ ਵਾਲਾ, ਝਾੜੂ ਵਾਲਾ।
ਬਾਕੀ ਕਿਸਮਤ 'ਤੇ ਗੱਲ ਆ ਭਾਈ, ਕਿਸੇ ਨੇ ਮਨ ਦਾ ਕੁਝ ਨਹੀਂ ਪਤਾ ਕਿੰਨੇ ਕਿੰਨੇ ਵੋਟ ਪਾਉਣੀ ਆ।
ਕਿਸਮਤ ਤੇ ਹੁੰਦਾ। ਹੂੰ
ਨਾ ਨਾ ਮਨਾਂ ਦਾ ਤਾਂ ਇੱਕ ਦੀ ਪਤਾ ਹੀ ਆ।
ਹੂੰ ਪਤਾ ਨਹੀਂ ਕਿੰਨੇ ਦਿਨ ਟੈਂਪੂ ਘੁੰਮਣਾ ਇਹ
ਚੌਦਾਂ ਤਰੀਕ ਨੂੰ ਵੋਟਾਂ ਪੈ ਜਾਣੀਆਂ, ਤੇਰਾਂ ਨੂੰ ਖਤਮ ਹੋ ਜੂ
ਇਹ
ਤੇਰਾਂ ਨੂੰ ਬੰਦ ਹੋ ਜਾਣੇ ਨੇ।
ਮੈਨੂੰ ਲੱਗਦੀ, ਤੇਰਾਂ ਨੂੰ ਬੰਦ ਹੋ ਜੂ।
ਦੇ ਲਾ ਪੂਰੀ ਅੱਠ ਦਿਨਾਂ 'ਚ ਪੋਸਟਰ ਵੀ ਲੱਗਣੇ, ਘੁੰਮਣਾ ਵੀ ਹੈ, ਹਿੰਮਤ
ਅੱਜ ਕਿੰਨੀ ਤਰੀਕ ਹੋਈ? ਅੱਠ ਕਿ ਨੌ?
ਹੂੰ
ਹੁੰਦੀ ਹੈ
ਅੱਠ ਤਰੀਕ ਹੋ ਗਈ ਕਿ ਨੌ?
ਪੂਰੀ।
ਅੱਜ ਅੱਠ ਤਰੀਕ ਆ।
ਵੋਟਰ ਕਾਰਡ ਹੈਗਾ ਕਿ ਖੋ ਖੋ ਗਿਆ ਹੈਗਾ?
ਦੱਬ ਲਈ ਪੂਰੀ।
ਹੁਣ ਤਾਂ ਲੋੜ ਹੀ ਨਹੀਂ, ਆਪੇ ਪਰਚੀਆਂ ਜੀ ਘਰਾਂ ਫੜਾ ਜਾਂਦੇ ਆ।
ਹੂੰ
ਹਾਂ ਅੱਗੇ ਹੁੰਦਾ ਤਾਂ ਬਾਈ, ਹੁਣ ਪਰ
ਹੁਣ ਤਾਂ ਆਧਾਰ ਕਾਰਡ ਪਰ ਪਵਾਈ ਜਾਂਦੇ ਆ।
ਆਹ ਆਧਾਰ ਕਾਰਡ, ਉਹੀ ਆਧਾਰ ਕਾਰਡ ਸਭ ਤੋਂ ਵਧੀਆ ਚੀਜ਼ ਆ।
ਹੂੰ
ਉਹ ਤਾਂ ਹੀ ਪੂਰੀ ਆਧਾਰ ਕਾਰਡ ਹਰੇਕ ਚੀਜ਼ ਦਾ ਲਿੰਕ ਕਰਤਾ, ਅੱਗੇ ਹੁੰਦਾ ਨਹੀਂ ਤਾਂ ਹੈਗਾ, ਉਹ ਚੀਜ਼ ਦਾ ਫਰਕ ਤਾਂ।
ਹੂੰ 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 ਹੂੰ।
ਫੋਨ ਆ ਕੇ ਪਤਾ ਹਾਂ ਭੁਲੇਖਾ ਲੱਗਿਆ।
ਨਾ। ਹਾਂ
ਇਹ ਹੁਣ ਤੈਨੂੰ ਕਿਆ ਪਤਾ ਵਿਆਹ 'ਚ ਜਾਣਾ, ਜੇਬਾਂ 'ਚ ਹੱਥ ਪੈ ਜਾਣਾ।
ਨਹੀਂ, ਆਹ ਚਾਬੀ ਜੀ ਖੜਕੀ ਦੀ, ਮੈਂ ਕਿਹਾ
ਗੋਲੀ
ਉਹ ਪੂਰੀ
ਪਤਾ ਨਹੀਂ।
ਹਾਂ
ਵਿਆਹ 'ਚ ਵੀ ਪ੍ਰਧਾਨ ਦੀ ਲਿਮਟ ਆ ਵੀ ਆਹ ਚੀਜ਼ ਖਾਣੀ, ਹੁਣ ਵਿਆਹ ਕਾਹਦਾ ਨਾਮ ਦਾ ਹੀ ਵਿਆਹ ਰਹਿ ਗਿਆ।
ਆਇਆ ਪ੍ਰਧਾਨ ਬੰਦ ਤਾਂ ਡਾਕਟਰਾਂ ਨੇ।
ਹਾਂ ਹੁਣ ਲਿਮਟ ਬਣਾ, ਹਾਂ ਲਿਮਟ ਬਣਾਤੀ ਹੁਣ।
ਹਾਂ ਲਿਮਟ ਬਣਾਤੀ ਵੀ ਹੁਣ ਖਾਣਾ ਹੀ ਸਿੰਪਲ ਹੈ ਵੀ ਜਾ ਕੇ ਵਿਆਹ ਹੋਵੇ।
ਮੇਰੇ ਮੇਰਾ ਬਾਂਹ ਵੀ ਸੌਂ ਜਾਂਦੀ ਆ, ਮੇਰੀ ਵੀ ਫੜਾ ਹੁੰਦੀ ਆ, ਮੇਰੀ ਬਾਂਹ ਸੌਂ ਜਾਂਦੀ ਆ।
ਹੈਂ ਕਰਾ ਲਾ ਪੂਰੀ ਚੈੱਕ, ਹੁਣ ਮੇਰਾ ਚੈੱਕ ਕਰਾਈ ਦੀ ਪਤਾ ਲੱਗਿਆ।
ਹਾਂ ਕਿਆ ਹੋਇਆ ਪ੍ਰਧਾਨ ਜੀ?
ਆਹੀ ਲੀਵਰ ਫੈਟੀ ਆ।
ਅੱਛਾ
ਹੂੰ
ਕਿਆ ਕਹਿੰਦੇ ਲੀਵਰ ਕਮਜ਼ੋਰ ਆ?
ਨਾ ਨਾ ਫੈਟ ਫੈਟੀ ਦਾ ਮਤਲਬ ਕਿਆ ਹੁੰਦਾ ਪ੍ਰਧਾਨ? ਵੀ ਖੂਨ ਗਾੜਾ?
ਸੋਜਾ ਹੋ ਜਾਂਦਾ, ਸੁੱਜ ਜਾਂਦਾ ਮੇਰੇ ਹਿਸਾਬ ਨਾਲ ਤਾਂ।
ਅੱਛਾ
ਅੱਛਾ।
ਹੂੰ
ਪੂਰੀ ਡਰਦਾ ਵੀ ਮੈਂ ਵੀਹ ਬਿਮਾਰੀਆਂ ਨਿਕਲੇ ਆਉਂਦੀਆਂ ਬਾਹਰ, ਮਾਂ ਵੀ ਇੱਕ ਨਹੀਂ ਠੀਕ ਹੈ।
ਹਾਂ ਹੁਣ ਮੈਨੂੰ ਤਿੰਨ ਚਾਰ ਬਿਮਾਰੀਆਂ ਨਿਕਲੀਆਂ ਨਹੀਂ, ਹੈ ਨਹੀਂ ਤੇ ਕੋਈ ਵੀ।
ਹੂੰ ਹੁਣ ਡਰੀ ਜਾਂਦਾ ਬੈਠਾ।
ਹਾਂ ਹੁਣ ਨਹੀਂ ਡਰਦਾ ਤਾਂ ਹੈ ਨਹੀਂ, ਆਪਰੇਸ਼ਨ ਰੱਖਾਂਗੇ।
ਆ ਪੂਰੀ ਆਹ ਮੇਰਾ ਨਾ ਇੰਨਾ ਏਰੀਆ ਸੌਣ ਲੱਗ ਗਿਆ ਤਾਂ ਮੈਂ ਇੱਕ ਜੈਕਟ ਜੀ ਪਾਉਂਦਾ ਤਾਂ ਉਹਨੇ ਆਹ ਨਾੜੇ ਘੁੱਟਤੀ ਦੀ ਉਰੇ, ਉਹ ਜਦ ਹੀ ਛੱਡਤੀ ਇੰਨੇ 'ਚ ਸਹੀ ਹੋ ਗਈ ਪ੍ਰਧਾਨ ਜੀ।
ਲੈ ਦੇਖ। ਹੂੰ ਫਰਕ ਹੈਗਾ।
ਫਰਕ ਤਾਂ ਹੈਗਾ ਹੀ ਆ ਜੇ ਨਾੜ ਹੁਣ
ਮੈਂ ਤਾਂ ਕੋਈ ਜਾਗੜ ਵੀ ਨਹੀਂ ਪਾਉਂਦਾ।
ਵਾ ਫਿਰ ਤੇਰਾ ਤਾਂ ਕੋਈ ਹੋਰ ਚੱਕਰ ਹੈ,
ਹੂੰ
ਤੂੰ ਜ਼ੋਰ ਬਹੁਤ ਮਾਰਦਾ ਗੜਾਸੇ ਕੇ ਬਾਹ ਲਾਈ ਪਈ ਐ।
ਹਾਂ ਨਾੜਾਂ ਤੇਰੇ ਬੰਦ ਦਾ ਕਿਆ, ਬੰਦ ਦਾ ਕਿਆ ਹੋਣੀ, ਮੈਂ ਤੇ ਤੇਰੇ ਨਾੜਾਂ ਫਟ ਜਾਣੀਆਂ।
ਨਹੀਂ ਆਹ ਸੁੰਨ ਹੋ ਜਾਂਦੀ ਹੈ ਰਾਤ ਨੂੰ। ਜੇ ਰੇਹ ਪਾਉਣ ਲੱਗ ਗਏ, ਰੇਹ ਇੱਧਰਲੇ ਹੱਥ ਨਾਲ ਪਾਉਂਦਾ, ਐਨੇ ਸੁੰਨ ਹੋ ਜਾਣਾ ਇੰਨੇ ਇੱਥੇ ਤੇ ਇੰਨੀ ਹੋ ਜਾਂਦੀ ਹੈ।
ਹਾਂ ਹਾਂ ਵਾਹ ਜੀ ਵਾਹ, ਹਿੰਮਤ ਹੈਗੀ ਭਾਈ ਤੇਰੇ 'ਚ।
ਹੈਗੀ ਹਿੰਮਤ।
ਪੂਰੇ ਸਿਆਲ 'ਚ ਹੁੰਦਾ ਕਿ ਗਰਮੀਆਂ 'ਚ ਵੀ?
ਸਿਆਲ ਸਿਆਲ ਗਰਮੀ ਤਾਂ ਠੀਕ ਰਹਿੰਦੀ।
ਬਾਈ ਬਦਮਾਸ਼ ਰਿਹਾ, ਮੱਥੇ ਪਟੱਕ ਲੱਗੇ ਪਏ ਆ, ਕੁਛ ਵੀ ਹੋ ਸਕਦਾ।
ਬਤਾ ਕਾਤੀਆ।
ਇਹ ਕਬੂਤਰ ਪਤੰਗੜ ਹੁੰਦਾ ਗਿਰ ਗਿਆ ਤਾ ਕੋਠੇ ਪਰ ਤੇ।
ਨਹੀਂ
ਪਤੰਗ ਉਡਾਉਂਦਾ ਕਿਤੇ।
ਪਤੰਗੜ ਉਹਦਾ ਬੈਗ ਗਿਰ ਗਿਆ ਤਾ ਕੋਠੇ ਪਰ ਤੇ ਇਹ। ਦਾ- ਤੈਨੂੰ ਪਤਾ?
ਕਈ ਵੇਲੇ ਗਿਰਿਆ,
ਨਹੀਂ,
ਮੈਂ ਤੈਨੂੰ ਅੱਜ ਦੱਸਿਆ, ਦੇਖ ਲੈ।
ਕਈ ਵੇਲੇ ਗਿਰਿਆ।
ਹਾਂ, ਸਾਡੇ ਸਾਹਮਣੇ ਇੱਕ ਵਾਰ।
ਪਿੱਠ ਭਰ ਗਿਰ ਗਿਆ ਤਾਂ।
ਹਾਂ, ਕੋਠੇ ਪਰ ਤੇ ਗਿਰ ਗਿਆ ਬੈਗ।
ਵਾਹ ਜੀ ਵਾਹ, ਸੱਟਾ ਹੋਈ ਇਹ ਹੈ।
ਇੱਕ ਇਹ ਖਤਰੋਂ ਦਾ ਖਿਡਾਰੀ ਆ।
ਬਾਲੇ ਵੀ ਤੋੜੇ ਆ ਫਿਰ ਤਾਂ ਛਲਾਂਗ ਮਾਰ ਕੇ।
ਹਾਂ, ਬਹੁਤ ਕੁ ਕਰਿਆ ਪੂਰੀ ਨੇ।
ਪੁਰਾਣਾ ਖੁੰਡਾ ਫੇਰ ਤਾਂ।
ਹਾਂ, ਖੁੰਡਾ ਜੋ ਖੁੰਡਾ।
ਹੂੰ ਹੁਣ ਤਾਂ ਪੂਰੀ ਕਣਕਾਂ ਦਿਨ ਪਰ ਦਿਨ ਵੱਧਦੀ ਜਾਂਦੀਆਂ, ਜਿਹੜੀ ਮਰਜ਼ੀ ਦੇਖ ਲੈ, ਆਟੋਮੈਟਿਕ ਵਧੀਆ ਹੁੰਦੀ ਜਾਂਦੀ ਆ, ਕਿਉਂਕਿ ਟਾਈਮ ਆ ਗਿਆ ਨਾ ਹੁਣ।
ਹਾਂ ਹਾਂ। ਹੂੰ। ਨਹੀਂ, ਟਾਈਮ ਨਹੀਂ, ਠੰਡ ਪੈਂਦੀ ਆ।
ਹੂੰ ਠੰਡ ਗੱਲ ਤਿਖੜੀ ਜਾਂਦੀ ਹੈ, ਖੇਤ ਭਰੀ ਜਾਂਦਾ ਹੈ।
ਠੰਡ ਬਹੁਤ
ਪੱਕਾ।
ਤਕਰੀਬਨ ਮਹੀਨੇ ਤੇ ਤਾਂ ਉੱਪਰ ਹੋ ਗਏ ਬੀਜੇ ਨੂੰ, ਵਿੱਚ ਵਿੱਚ ਤਾਂ ਡੇਢ ਮਹੀਨੇ ਹੀ ਹੋ ਗਿਆ।
ਹੋ ਗਿਆ।
ਹੂੰ ਹੂੰ ਹੂੰ।
ਹੂੰ
ਹੁਣ ਜਿਹੜੀਆਂ ਹੁਣ ਬੀਜਦੀਆਂ ਦੇਖਿਓ ਮੂੰਹ ਹੀ ਨਹੀਂ ਲੱਗਣੀਆਂ ਹੈਗੀਆਂ ਲੇਟ ਵਾਲੀਆਂ, ਖਾਲੀ ਖਾਲੀ ਉਹ ਲੱਗੀ ਜਾਣਾ ਖੇਤ।
ਹੁਣ ਵਾਲੀਆਂ ਹਾਂ
ਹਾਂ, ਨਹੀਂ ਪਰ ਜੇ ਡਾਇਆ ਪਾਇਆ ਹੋਵੇ ਨਾ ਡੇਢ ਕੁ ਥੈਲਾ ਕਿੱਲੇ ਦਾ।
ਚੰਗਾ ਪਿਆ ਹੋਵੇ ਨਾ ਇਹਦੇ ਮਤ ਬਾਹੀ ਚੰਗੀ ਯਾਰ, ਬਾਹੀ ਚੰਗੀ ਹੋ ਗਈ ਫੇਰ ਕਣਕ ਨਹੀਂ ਉਹ ਹੁੰਦੀ।
ਹਾਂ। ਹੂੰ।
ਹੂੰ ਬਾਈ ਪਰ ਬਾਕੀ ਮਿਹਨਤ ਪਰ ਆ ਭਾਈ, ਮਾਲ ਤਾਂ ਪੂਰੀ ਪਾਉਣਾ ਪੈਂਦਾ।
ਬਾਹੀ ਪਰ ਆ। ਮਾਲ ਪਾਉਣਾ ਬੰਦਾ ਭਾਈ
ਸਲਫਰ ਬੂਸਟਰ ਪੂਰੀ ਨੇ ਪਾਤਾ ਅੱਜ, ਮਨਸੂਏ ਘੇਰਿਆ ਹੈਗਾ ਨਾ
ਆਵਸ਼ ਦਿੰਦਾ।
ਹੋਰ ਕਿਆ, ਵਧੀਆ ਸਮਾਂ ਧੂੜ ਕੱਢ ਰੱਖੀ।
ਪੂਰੀ ਦੋ।
ਦੋ
ਉਹ ਨੇੜੇ ਦਾ ਫਾਇਦਾ ਕੋਲ ਤੇ, ਜੇ ਕਿਤੇ ਕਿੱਲਾ ਉਰੇ ਕਿੱਲਾ ਉੱਥੇ ਫੇਰ ਦਾ ਟਾਈਮ ਲੱਗ ਜਾਂਦਾ।
ਫੇਰ ਟਾਈਮ ਲੱਗਣਾ।
ਹੂੰ
ਜੇਕਰ ਜੇ ਤੂੰ ਇੱਧਰ ਵੀ ਪਾਉਂਦਾ ਉੱਧਰ ਵੀ ਪਾਉਂਦਾ, ਕਿ ਪਹਿਲਾਂ ਇੱਕ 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 ਪਾਸੇ ਹੀ ਪਾਉਂਦਾ।
ਇੱਕ ਪਾਸਾ ਨਿਬੇੜਨਾ ਜਿਹੜਾ ਮਰਜ਼ੀ ਹੋਵੇ।
ਹਾਂ,
ਅੱਜ ਉੱਧਰ ਨਿਬੇੜਦਾ, ਕੱਲ ਨੂੰ ਇੱਧਰ ਨਿਬੇੜ ਦੇਣਾ, ਕਾਹਲੀ ਨਹੀਂ ਕਰਨੀ।
ਕਾਹਲੀ ਨਹੀਂ ਕਰਨੀ,
ਹੂੰ।
ਹਾਂ, ਅੱਜ ਤਾਂ ਭੈਣੀ ਕਰਨਾ ਭੈਣੀ ਯਾਰ, ਇੱਧਰ ਬੱਬੀ ਵਾਲਾ ਚੱਲ
ਇੱਕ ਦਿਨ ਵਾਲਾ ਲਾਲਚ ਨਹੀਂ ਕਰਨਾ।
ਭੈਣੀ ਕਣਕ ਤੇਰੀ ਬਹੁਤ ਹੋ ਗਈ ਹੁਣ।
ਦੋਏ ਨਿਬੇੜਨਾ ਜ਼ਿਆਦਾ ਹੋ
ਰੌਣਕ ਹੋ ਗਈ ਪੂਰੀ ਹੁਣ,
ਹਾਂ, ਧਰਤੀ ਲੁਕੋਤੀ ਉਹਨੇ।
ਠੀਕ ਹੈ।
ਹੂੰ।
ਰੇ ਪਊਗਾ ਇਹਨੇ ਗਿੱਲੇ ਆ
ਪੂਰੀ ਵੱਢ ਲਿਆ ਕਿ ਰਹਿੰਦਾ ਹਰੇ?
ਕੱਢਣਾ ਇਹਨੇ ਥੋੜੇ ਜਿਹੇ ਰਹਿ ਗਏ, ਉਹ ਦੋ ਕੁ ਥੱਬੇ।
ਨਹੀਂ ਹੁਣ ਕਿੰਨੇ ਕੁ ਦਿਨ ਦਾ ਰਹਿ ਗਿਆ?
ਇਹ ਰਹਿ ਗਿਆ ਪੰਜ ਚਾਰ ਦਿਨ ਦਾ ਬਸ, ਪੰਜ ਚਾਰ ਦਿਨ ਦਾ।
ਮੁੜ ਕੇ ਫਿਰ ਮੁੜ ਕੇ
ਮੁੜ ਕੇ ਫਿਰ ਦੇਖੂਗੇ ਹੋਰ ਪਾਸੇ ਲੱਭ ਲੈਣਾ ਗੰਨਾ।
ਆਮਨੇ ਨੂੰ ਪੁੱਛ ਲੈਣਾ ਤਾਂ ਜਿਹੜਾ ਇਹਦੇ ਕੋਲ ਖੜਾ ਦਾ
ਆਪਣੇ ਵਾਲਾ ਆਹੋ ਉਹ ਵੀ ਹੈਗਾ
ਹਨਾ, ਠੀਕ ਨਹੀਂ ਪਤਾ ਨਾ ਕੋਲੇ ਹੈ। ਪਰ ਆਹ ਗੰਨੇ ਦੀ ਮੌਜ ਬਹੁਤ ਹੀ ਬਾਈ, ਘਰ ਦੇ ਕੋਲੇ ਤੁਰ ਕੇ ਹੀ ਆ ਜਾਂਦਾ ਤਾਂ ਤੁਰ ਕੇ ਵੱਢ।
ਸਿੱਧਾ ਖੜਾ,
ਖੜਾ ਵੀ ਸਿੱਧਾ।
ਹਾਂ, ਜੇ ਕਿੱਲਾ ਉਰੇ ਹੁੰਦਾ ਪੂਰੀ ਦਾ ਨਜ਼ਾਰੇ ਲੈਣ ਦੇ ਨੇ ਕਿ ਨਹੀਂ।
ਉਹ ਵੀ ਖੜਾ ਹੈ ਨਾ। ਹੂੰ ਆਹ ਤਾਂ ਤੂੜੀ ਹੈਗੀ ਆ।
ਪੂਰੀ ਪੂਰੀ ਇਹ ਕਿੰਨੀ ਜਗ੍ਹਾ ਉਰੇ ਵਿੱਘਾ ਹੈ, ਤਰਕਾਉਣਾ ਜਾਏ
ਇਹ ਵਿੱਗਾ
ਹੂੰ।
ਤਰਕੋਣਾ
ਉਹਦੇ ਕਰਕੇ ਮੰਨਾ ਜਗ੍ਹਾ ਘੁੰਮ।
ਬੰਨਿਆ ਨਾ। ਹੁਣ ਆਹ ਦੇਖ ਲੈ ਸੱਤੇ ਦੀ ਜ਼ਮੀਨ ਉੱਪਰ ਉੱਪਰ ਤੇ ਆ ਕੇ ਲਾ ਕੇ ਐ ਆ ਗਈ, ਐ ਤੇ ਐ ਚਲੇਗੀ।
ਹੂੰ ਹੂੰ ਲੈ ਕਿੰਨਾ ਕਿਤੇ ਚੌੜਾ ਹੋ ਗਿਆ, ਕਿਤੇ ਤਰਕਾਉਣਾ ਹੋ ਗਿਆ।
ਹੁਣ ਤੂੰ ਉਹ ਦੇਖਦਾ ਆ ਪੂਰੀ ਦੇ ਉੱਪਰ ਨੂੰ ਘੁੰਮ ਗਿਆ, ਉਹ ਗਾਹਾਂ ਫੇਰ ਬੱਤੀ ਕੱਟ ਬਣ ਗਿਆ।
ਹਾਂ ਹਾਂ, ਉਹੀ ਤਾਂ ਗੱਲ ਹੈ, ਪੱਧਰਾ ਨਹੀਂ ਹੈਗਾ।
ਹਾਂ, ਹੁਣ ਜਿਹਨੇ ਨੂੰ ਆ ਖੂੰਜਾ ਬਾਹ ਹੁੰਦਾ, ਸਾਰਾ ਕਿੱਲਾ ਬਾਹ ਹੋ ਜਾਂਦਾ।
ਹਾਂ, ਉਹੀ ਤਾਂ ਗੱਲ ਹੈ, ਇੱਥੇ ਡਬਲ ਘੁੰਮੀ ਜਾਂਦਾ।
ਅਮਨੇ ਰੰਗ ਦੀ ਰੱਖਣਾ ਹੀ ਆ। ਹਾਂ, ਅਮਨੇ ਡਬਲ
ਤਰਕੋਣਾ ਜਿਹਾ ਕਰਨਾ ਯਾਰ,
ਹੂੰ ਹੂੰ
ਦੁੱਗਣਾ ਤਿੱਗਣਾ ਘੁੰਮਦਾ ਯਾਰ।
ਉੱਥੇ ਹੀ ਘੁੰਮੀ ਜਾਂਦਾ ਟਰੈਕਟਰ ਇੱਕ ਜਗ੍ਹਾ ਹੀ, ਫੇਰ ਉੱਚਾ ਨੀਵਾਂ ਵੀ ਹੁੰਦਾ,
ਹਾਂ। ਹੂੰ।
ਹੂੰ
ਜਿੰਨਾ ਛੋਟਾ ਘੇਰਾ ਉਨਾ ਉੱਚਾ ਨੀਵਾਂ ਹੁੰਦਾ।
ਹੋਰ ਕਿਆ।
ਲੋ ਜੀ ਬਾਈ, ਪਿੰਡ ਵਾਲੀ ਮੋਟਰ ਤੇ ਪਹੁੰਚੇ ਆ। ਪਹਿਲਾਂ ਚਾਚੇ ਦੀ ਮੋਟਰ ਵਗੇ ਤੇ ਜਿੱਥੇ ਬਾਈ ਆਲੂ ਪੜਦੇ ਆ। ਯਾਰ ਮੌਸਮ ਠੀਕ ਤਾਂ ਬਾਈ, ਹੁਣ ਤਾਂ ਹਵਾ ਬਹੁਤ ਚੱਲ ਪਈ। ਵੀ ਵਿਆਹ 'ਚ ਹੀ ਆ ਗਏ ਬਾਈ, ਪਿੰਡ 'ਚ ਇੱਕ ਵਿਆਹ ਤਾਂ, ਤੇ ਹਵਾ ਦੇਖੋ ਕਿਹੜੇ ਹਿਸਾਬ ਨਾਲ ਚੱਲ ਗਈ। ਠੰਡ ਲੱਗਦੀ ਹੈ, ਦੱਸਦਾ ਮੌਸਮ ਬਾਈ।
ਉੱਦਾਂ ਗਰਮੀ ਹੈ, ਧੁੱਪ ਹੈ, ਪਰ ਹਵਾ ਬਹੁਤ ਤੇਜ਼ ਆ। ਕਣਕਾਂ ਬਾਈ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਐਨ ਇੱਕ ਨੰਬਰ ਹੈ ਪ੍ਰੋਜੈਕਟ। ਰੇ ਬੂਟੀ ਦੋ ਰੇ ਪਾਤੇ ਤੇ ਆਪਾਂ ਨੇ ਬਾਈ, ਤੀਆ ਪਾਉਣਾ ਹਲੇ, ਤੀਆ ਦੇਖ ਕੇ ਪਾਉਂਗੇ ਵੀ ਕਦੋਂ ਸਿਸਟਮ ਲੋਟ ਲੱਗੂਗਾ। ਬਾਕੀ ਹਵਾ ਨੇ ਰੰਗ ਬੰਨੇ ਵੀ ਬਾਈ ਅੱਜ, ਮਿੱਠੀ ਮਿੱਠੀ ਵੀ ਨਹੀਂ ਕਹਿ ਸਕਦੇ, ਤੇਜ਼ ਹੀ ਹਵਾ ਚੱਲਦੀ ਆ। ਦੇਖੋ ਬਾਕੀ ਕੈਮਰੇ ਦੇ ਵਿੱਚ ਨੂੰ ਸੁਣਦੀ ਹੋਊਗੀ ਬਾਈ। ਕਣਕ ਕੰਨੀ ਗੇੜਾ ਮਾਰੇ ਤੇ ਆਪਾਂ, ਕਣਕ ਐ ਟੌਪ ਦੀ ਖੜੀ ਆ ਬਾਈ, ਭਰ ਗਿਆ ਖੇਤ ਐਨ ਪੂਰਾ। ਹੁਣ ਤਾਂ ਵੱਟਾਂ ਵੁੱਟਾਂ ਜਾਂ ਮਾੜੀਆਂ ਮੋਟੀਆਂ ਦੇਖਦੀਆਂ ਬਾਈ, ਇਹ ਵੀ ਲੁਕ ਜਾਣੀਆਂ। ਲਓ ਜੀ ਬਾਈ, ਪਿੰਡ ਵਾਲੇ ਖੇਤਾਂ 'ਚ ਗੇੜਾ ਮਾਰਨੇ ਤੇ ਬਾਅਦ ਮਾ ਹੁਣ ਪਹੁੰਚੇ ਬਾਈ ਸੂਏ ਪਰ ਵਾਲੇ ਖੇਤਾਂ ਵਿੱਚ। ਔਰ ਇਹ ਵੀ ਬਾਈ ਕਣਕ ਐਨ ਟੌਪ ਦੀ ਖੜੀ ਆ। ਇਹ ਹੈਗਾ ਅੱਠ ਸੌ ਉਣਹੱਤਰ ਬੀਜ ਬਾਈ, ਦੇਖੋ ਪੂਰਾ ਟੌਪ ਦਾ ਬੀਜ ਆ ਬਾਈ ਅੱਠ ਸੌ ਉਣਹੱਤਰ ਵੀ। ਵੀ ਆਪਾਂ ਨੇ ਬੀਜੀ ਦੀ ਬਾਈ ਇਹ ਫਾਲੇ ਵਾਲੀ ਮਸ਼ੀਨ ਕੇ ਬੀਜੀ ਦੀ, ਡਰਿੱਲ ਕਰੀ ਦੀ, ਖੇਤ ਚੰਗੀ ਤਰ੍ਹਾਂ ਵਾਹ ਬੂ ਕੇ ਬਾਈ ਐਨ ਤਿਆਰ ਕਰਕੇ ਬੀਜੀ ਦੀ। ਫਾਲੇ ਵਾਲੀ ਡਰਿੱਲ ਇੱਕ ਹੁੰਦੀ ਜ਼ੀਰੋ ਡਰਿੱਲ, ਇਹ ਫਾਲੇ ਵਾਲੀ ਡਰਿੱਲ ਕੇ ਬੀਜੀ ਦੀ ਬਾਈ। ਵੀ ਐਨ ਬਾਈ ਵਧੀਆ ਖੜੇ ਦੇਖੋ, ਇੱਕ ਨੰਬਰ। ਆਪਣੇ ਫਾਰਮ ਨੇਤਰ ਬਾਈ ਨਾਲ ਸਪਰੇਅ ਵੀ ਬਾਈ ਵੈਸੇ ਆਪਾਂ ਨੇ ਕਰਤੀ ਦੀ ਵਧੀਆ। ਵੈਸੇ ਫੇਰ ਵੀ ਮਾੜਾ ਮੋਟਾ ਚਲੋ ਹੋ ਗਿਆ ਪ੍ਰੋਜੈਕਟ ਯਾਰ, ਥੋੜੀ ਲੇਟ ਹੋਈ ਆ ਵੈਸੇ। ਮਰ ਵੀ ਰਿਹਾ ਦੇਖੋ, ਸਪਰੇਅ ਦਾ ਅਸਰ ਹੈ ਵੀ ਹੈਗਾ ਇਹ। ਬਾਕੀ ਹਵਾ ਬਾਈ ਪੂਰੀ ਚੱਲਦੀ ਹੈ, ਦੇਖੋ ਜੀ ਕਣਕ ਐਨ ਹਿਲਦੀ ਆ। ਬਾਕੀ ਲੱਗੀ ਦਿਖਣ ਨੂੰ ਬਾਈ, ਦੇਖੋ ਆ ਦੇਖੋ ਕਰ ਲਏ ਤਿੰਨ ਤਿੰਨ ਚਾਰ ਚਾਰ ਡੱਕੇ ਕਣਕ ਨੇ।